ਅਮਰਜੈਂਸੀ ਦੇ ਰੂਪ ਵਿੱਚ ਕੰਮ ਲਈ ਪ੍ਰੋਗਰਾਮ ਆਸਾਂ ਗਿਆ ਸੀ। ਅਸੀਂ ਇਸ ਲਈ ਸੀਐਮ ਭਗਵਤਮਾਨ ਨੂੰ ਜਿੱਥੇ ਦੀ ਜ਼ਿੰਮੇਵਾਰ ਪ੍ਰਧਾਨ ਸਾਹਿਬ ਸਤਿ ਆਦਿ ਜੀ ਤੋਂ ਲੱਗੋ ਕਿ ਇਹ ਬੰਦ ਰੁਕੀ ਨਹੀਂ। ਅਸੀਂ ਇਹ ਕਿਸੇ ਸੇਵਾ ਨਾਲ ਆਖਾ ਕਿ ਉਹਨਾਂ ਨੇ ਵੀ ਗਲਤ ਲਿਖੇ ਨੇ ਕਿ ਇਹ ਫੰਟੇ ਰੋਗ ਨਹੀਂ ਜਾਂ ਰੋਗ ਪੰਜਾਬ ਪਰ ਵਿੱਚ ਅਮਰਜੈਂਸੀ ਫੰਡ ਸਥਾਪਿਤ ਕਰ ਲਈ ਪ੍ਰੋਗਰਾਮ ਬਣਿਆ ਸੀਗਾ। ਅਸੀਂ ਇਸ ਲਈ ਸੀਐਮ ਭਗਵਤਮਾਨ ਨੂੰ ਅਕੀਬ ਜੀ ਜੀਸੀ ਮਾਨ ਦੇ ਪ੍ਰਧਾਨ ਸਾਹਿਬ ਉਸਤਾਦ ਜੀ ਦਸੀਤਾ ਮਜੀਦ ਵੱਲੋਂ ਵੀ ਫਿਲਮ ਦੇ ਰੋਕ ਲਈ ਜਾਵੇ ਅਸੀਂ ਡੀਸੀ ਸਹਿਬਾਨ ਪੰਜਾਬ ਭਾਰਜੇ ਉਹਨਾਂ ਨੂੰ ਵੀ ਲੈਟਰ ਲਿਖੇ ਨੇ ਕਿ ਇਹ ਫਿਲਮ ਤੇ ਰੋਕ ਲਾਈ ਜਾਵੇ ਤੇ ਕੱਲ ਅਸੀਂ ਡੀਸੀ ਅੰਮ੍ਰਿਤਸਰ ਨੂੰ ਇੱਕ ਬੇਨਤੀ ਕੀਤੀ ਸੀ ਕਿ ਜਿਹੜੇ ਅੰਮ੍ਰਿਤਸਰ ਚ ਫਿਲਮ ਰਿਲੀਜ਼ ਹੋ ਰਹੀ ਆ ਇਹਨਾਂ ਤੇ ਰੋਕ ਲਾਈ ਜਾਵੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਗ੍ਰਹਿ ਮੰਤਰਾਲੇ ਨਾਲ ਗੱਲ ਕਰਕੇ ਤੇ ਕੋਸ਼ਿਸ਼ ਕਰਾਂਗੇ ਫਿਲਮ ਰਿਲੀਜ਼ ਰਹੀ ਤੋਂ ਰੋਕ ਲਾਈ ਅੱਜ ਅਸੀਂ ਇਸ ਥੀਏਟਰ ਚ ਫਿਲਮ ਰਿਲੀਜ਼ ਹੋ ਰਹੀ ਉਹਨੂੰ ਰੋਕਣ ਲਈ ਆਏ ਕਿ ਇੱਥੇ ਰਿਲੀਜ਼ ਨਹੀਂ ਹੋਣ ਦੇ ਕਿਉਂਕਿ ਇਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੀ ਸਾਜ਼ਿਸ਼ ਹੈ ਤੇ ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਕਿ ਇਹ ਫਿਲਮ ਤੇ ਰੋਕ ਲਈ ਜਾਵੇ ਜਿਸ ਵਿੱਚ ਸਿੱਖ ਕਿਰਦਾਰਾਂ ਨੂੰ ਸੰਤ ਜਰਨੈਲ ਸਿੰਘ ਖਾਲਸਾ ਪੰਡਰਾਵਾਲਿਆਂ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ ਕਿਉਂਕਿ ਸਿੱਖ ਹਮੇਸ਼ਾ ਹੀ ਹਿੰਦੁਸਤਾਨ ਦੀ ਭਲਾਈ ਲਈ ਅੱਗੇ ਕੰਮ ਕਾਰਜ ਕਰਦੇ ਰਹੀ ਹੈ ਤੇ ਗਾਂਘੀ ਕਾਰਜ ਕਰਨੇ ਪਰ ਜੇ ਇਸ ਤਰ੍ਹਾਂ ਬਾੜਾ ਪਾਉ ਵਾਲੀਆਂ ਗੱਲਾਂ ਹੋਣਗੀਆਂ ਤੇ ਸਿੱਖ ਜਾਗਰੂਕ ਨੇ ਉਹ ਆਪਣੇ ਹੱਕ ਲਈ ਲੜੋ ਵੀ ਸਕਦੇ ਇਹਦੇ ਲੱਟਣ ਨਹੀਂ ਕਿ ਇਸ ਕਰਕੇ ਪੰਜਾਬ ਸਰਕਾਰ ਨੂੰ ਅਪੀਲ ਆ ਗਈ ਹੈ ਫਿਲਮ ਤੇ ਰੋਕ ਲਈ ਜਾਵੇ ਤਾਂ ਕਿ ਪੰਜਾਬ ਦਾ ਮੌਲਕ ਖਤਮ ਨਾ ਹੋ ਸਕੇ। ਠੀਕ। ਅੱਜ ਪਰ ਇੱਥੇ ਫਿਲਮ ਲੱਗੀ ਹੀ ਨਹੀਂ। ਹੁਣ ਪਤਾ ਕਰਦੇ ਹਾਂ ਕਿ ਉਹ ਕਿਉਂਕਿ ਉਹਨਾਂ ਨੇ ਅੱਜ ਦਾ ਪ੍ਰੋਗਰਾਮ طے ਕਰਾਇਆ ਸੀ ਤੇ ਸਿਟਰ ਜੀ ਲੀਜ ਹੋਣੀ ਆ। ਹੁਣ ਮਾਲਕਾਂ ਨਾਲ ਗੱਲ ਕਰਦੇ ਹਾਂ ਕਿ ਕਹਿੰਦੇ ਆ ਜੇ ਤੇ ਉਹ ਰੋਕ ਦੇਣਗੇ ਤੇ ਉਹਨਾਂ ਦਾ ਧਰਵਾਾ ਤਾਂ ਨਹੀਂ ਤੇ ਫਿਰ ਰੁਕਾਂਗੇ ਸੀ। ਹਾਈ ਗਰੂਪ ਪਹਿਲੇ ਕਹਿੰਦੇ ਕੱਟ ਲਾ ਦੇ ਜਿਹੜੇ ਤਰਾਜੀ ਸੀ। ਫਿਰ ਇਹਦੇ ਬਾਰੇ ਅਸੀਂ ਜਿਦੋਂ ਕਿ ਸੈਂਟਰ ਗਾਰਡ ਨੂੰ ਲਿਖ ਚੁੱਕੇ ਹਾਂ। ਪੰਜਾਬ ਸਰਕਾਰ ਨੂੰ ਲਿਖ ਚੁੱਕੇ ਆ ਸਾਡੇ ਸਾਨੂੰ ਕਿਸੇ ਦਾ ਕੋਈ ਜਵਾਬ ਨਹੀਂ ਆਇਆ ਕਿ ਇੱਥੇ ਕੋਈ ਕਟ ਲੱਗਾ ਜਾਂ ਨਹੀਂ ਲੱਗਾ ਠੀਕ ਪੰਜਾਬ ਪਰ ਵਿੱਚ ਐਮਰਜੈਂਸੀ ਫਿਲਮ ਰੋਕੀ ਕਰ ਲਈ ਪ੍ਰੋਗਰਾਮ ਬਣਿਆ ਸੀਗਾ ਅਸੀਂ ਇਸ ਲਈ ਸੀਐਮ ਭਗਵੰਤ ਮਾਨ ਨੂੰ ਨਤੀਬੇ ਜੀ ਸੀ ਮਾਨ ਦੇ ਪ੍ਰਧਾਨ ਸਾਹਿਬ ਉਸਤਾਦ ਜੀ ਦਸਤੀ ਕਮ ਜੀ ਵੱਲੋਂ ਕਿ ਇਹ ਫਿਲਮ ਦੇ ਰੋਕ ਲਈ ਜਾਵੇ ਅਸੀਂ ਡੀਸੀ ਸਾਹਿਬਾਨ ਪੰਜਾਬ ਭਾਰ ਜੀ ਉਹਨਾਂ ਨੂੰ ਵੀ ਲੈਟਰ ਲਿਖੇ ਨੇ ਕਿ ਇਹ ਫਿਲਮ ਤੇ ਰੋਕ ਲਾਈ ਜਾਵੇ ਤੇ ਕੱਲ ਅਸੀਂ ਡੀਸੀ ਅੰਮ੍ਰਿਤਸਰ ਨੂੰ ਬੇਨਤੀ ਕੀਤੀ ਸੀ ਕਿ ਜਿਹੜੀ ਅੰਮ੍ਰਿਤਸਰ ਚ ਫਿਲਮ ਰਿਲੀਜ਼ ਹੋ ਰਹੀ ਆ ਇਹਨਾਂ ਤੇ ਰੋਕ ਲਾਈ ਜਾਵੇ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਗ੍ਰਹਿ ਮੰਤਰਾਲੇ ਨਾਲ ਗੱਲ ਕਰਕੇ ਤੇ ਕੋਸ਼ਿਸ਼ ਕਰਾਂਗੇ ਫਿਲਮ ਨੂੰ ਰਿਲੀਜ਼ ਰੀਤ ਰੋਕਣ ਲਈ। ਅੱਜ ਅਸੀਂ ਇਸ ਥੀਏਟਰ ਚ ਫਿਲਮ ਰਿਲੀਜ਼ ਹੋ ਰਹੀ ਉਹਨੂੰ ਰੋਕਣ ਲਈ ਆਏ ਕਿ ਇੱਥੇ ਰਿਲੀਜ਼ ਨਹੀਂ ਹੋਣ ਦੇਣੀ। ਕਿਉਂਕਿ ਇਹ ਪੰਜਾਬ ਦਾ ਮਾਹੌਲ ਖਰਾਬ ਕਰ ਲਈ ਸਾਜ਼ਿਸ਼ ਆ। ਤੇ ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਕਿ ਇਹ ਫਿਲਮ ਤੇ ਰੋਕ ਲਾਈ ਜਾਵੇ ਜਿਸ ਵਿੱਚ ਸਿੱਖ ਕਿਰਦਾਰਾਂ ਨੂੰ ਸੰਤ ਜਰਨੈਲ ਜੀ ਖਾਲਸਾ ਪੰਡਰਾਵਾਲਿਆਂ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ ਕਿਉਂਕਿ ਸਿੱਖੋਂ ਹਮੇਸ਼ਾ ਹੀ ਹਿੰਦੁਸਤਾਨ ਦੀ ਭਲਾਈ ਲਈ ਅੱਗੇ ਕੰਮ ਕਾਰਜ ਕਰਦੇ ਰਹੀ ਆ ਤੇ ਗਾਂ ਵੀ ਕਾਰਜ ਕਰਨੇ ਪਰ ਜੇ ਇਸ ਤਰ੍ਹਾਂ ਫਾਲਾ ਪਾਉ ਵਾਲੀਆਂ ਗੱਲਾਂ ਹੋਣਗੀਆਂ ਤੇ ਸਿੱਖ ਜਾਗਰੂਕ ਨੇ ਉਹ ਆਪਣੇ ਹੱਕ ਲਈ ਲੜੋ ਵੀ ਸਕਦੇ ਇਹਦੇ ਲੱਟਣਗੇ ਇਸ ਕਰਕੇ ਪੰਜਾਬ ਸਰਕਾਰ ਨੂੰ ਅਪੀਲ ਆ ਗਈ ਇਹ ਫਿਲਮ ਤੇ ਰੋਕ ਲਈ ਜਾਵੇ ਤਾਂ ਜੋ ਪੰਜਾਬ ਦਾ ਮੌਲ ਖਰਾਬ ਨਾ ਹੋਵੇ ਠੀਕ ਅੱਜ ਤੱਕ ਫਿਲਮ ਲੱਗੀ ਵੀ ਨਹੀਂ ਹੁਣ ਪਤਾ ਕਰਦੇ ਆ ਕਿ ਉਹ ਕਿਉਂਕਿ ਉਹਨਾਂ ਨੇ ਅੱਜ ਦਾ ਪ੍ਰੋਗਰਾਮ ਤਾਂ ਹੈਗਾ ਸੀ ਇੱਥੇ ਸਿਟਰ ਜਲੀਜ ਹੋਣੀ ਆ ਹੁਣ ਮਾਲਕਾਂ ਨਾਲ ਗੱਲ ਕਰਦੇ ਆ ਕਿ ਕਹਿੰਦੇ ਆ ਜੇ ਤੇ ਉਹ ਰੋਕ ਦੇਣਗੇ ਤੇ ਉਹਨਾਂ ਨੂੰ ਧਲਵਾਤਾ ਨਹੀਂ ਤੇ ਫੇਰ ਰੁਕਾਂਗੇ ਸੀ ਹਾਈ ਗਰੂਪ ਪਹਿਲੇ ਕਹਿੰਦੇ ਕੱਟ ਲਾ ਦੇ ਜਿਹੜਾ ਤਰਾਜੀ ਸੀਗੀ ਵੀਰੇ ਇਹਦੇ ਬਾਰੇ ਅਸੀਂ ਜਿਦੋਂ ਕਿ ਸੈਂਟਰ ਗਾਰਡ ਨੂੰ ਲਿਖ ਚੁੱਕੇ ਆ ਪੰਜਾਬ ਸਰਕਾਰ ਨੂੰ ਲਿਖ ਚੁੱਕੇ ਆ ਸਾਡੇ ਸਾਨੂੰ ਕਿਸੇ ਦਾ ਕੋਈ ਜਵਾਬ ਨਹੀਂ ਆਇਆ ਕਿ ਇੱਥੇ ਕੋਈ ਕੱਟ ਲੱਗਾ ਜਾਂ ਨਹੀਂ ਲੱਗਾ ਠੀਕ